ਇਹ ਖਬਰ।
ਸਾਰਿਆਂ ਨੂੰ ਇੱਕ ਅਪੀਲ ਕਰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਜੋ ਜੋ ਵੀ ਹੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਸਾਰਿਆਂ ਨੇ ਲੰਗਰ ਲਾਉਣੇ ਹੁੰਦੇ ਆ, ਗੁਰੂ ਮਹਾਰਾਜ ਦੇ ਦਰਸ਼ਨ ਵੀ ਕਰਨੇ ਹੁੰਦੇ ਆ। ਉਹ ਨਗਰ ਦੇ ਕੀਰਤਨ 'ਚ ਬਹੁਤ ਸਾਰੇ ਸੰਤ ਮਹਾਂਪੁਰਖ ਵੀ ਆ ਰਹੇ ਆ। ਤਿੰਨ ਸੌ ਪੰਜਾਹਵੇਂ ਗੁਰਪੁਰਬ ਨੂੰ ਸਮਰਪਿਤ ਚਾਰ ਨਗਰ ਕੀਰਤਨ ਪੰਜਾਬ ਸਰਕਾਰ ਵੱਲੋਂ ਕੱਢੇ ਜਾ ਰਹੇ ਆ, ਜਿਸ 'ਚੋਂ ਇੱਕ ਨਗਰ ਕੀਰਤਨ Faridkot ਤੋਂ ਸ਼ੁਰੂ ਹੋ ਰਿਹਾ। ਤਾਂ ਸਾਡੀ ਇਹ ਇੱਛਾ ਸੀ ਕਿ ਆਪਾਂ ਉਸ ਸਥਾਨ ਤੋਂ, ਉਸ ਮੁੱਢ ਤੋਂ ਸ਼ੁਰੂ ਕਰੀਏ ਜਿੱਥੇ ਬਾਬਾ ਫਰੀਦ ਜੀ ਨੇ ਮਿੱਟੀ ਦੀ ਟੋਕਰੀ ਸਿੱਟੀ। ਸਵੇਰੇ ਅੱਠ ਵਜੇ ਠੀਕ ਨਗਰ ਕੀਰਤਨ ਇੱਥੋਂ ਨਿਕਲੂਗਾ। ਇੱਥੋਂ ਕਿਲ੍ਹਾ ਮੁਬਾਰਕ ਤੋਂ ਹੁੰਦਾ ਹੋਇਆ ਹੁੱਕੀ ਵਾਲਾ ਚੌਂਕ, ਹੁੱਕੀ ਵਾਲਾ ਚੌਂਕ ਤੋਂ ਘੰਟਾ ਘਰ, ਭਾਈ ਕਨ੍ਹਈਆ ਜੀ ਚੌਂਕ, ਸਾਦਕ ਚੌਂਕ ਤੇ ਜਿਹੜਾ ਹੈ ਪਿਪਲੀ ਗੋਲੇ ਵਾਲਾ। ਤਿੰਨ ਸੌ ਪੰਜਾਹਵਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਹੈ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੀ ਲਸਾਨੀ ਕੁਰਬਾਨੀ ਹੈ ਮਨੁੱਖਤਾ ਨੂੰ ਬਚਾਉਣ ਵਾਸਤੇ, ਦੁਨੀਆ ਦੇ ਉੱਤੇ ਧਰਮ ਡੁੱਬਦੇ ਹੋਏ ਧਰਮ ਨੂੰ ਬਚਾਉਣ ਵਾਸਤੇ ਜਿਹੜੀ ਕੁਰਬਾਨੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਕਿਲ੍ਹਾ ਮੁਬਾਰਕ ਪਹੁੰਚੇ ਹਾਂ, ਜਿੱਥੇ ਬਾਬਾ ਫਰੀਦ ਜੀ ਦਾ ਤਪ ਸਥਾਨ ਖੋਲ੍ਹਿਆ ਗਿਆ ਹੈ ਤੇ ਇੱਥੇ ਸਹਿਜ ਪਾਠ ਪ੍ਰਾਰੰਭ ਕੀਤੇ ਗਏ ਆ ਔਰ ਨਗਰ ਕੀਰਤਨ ਵੀਹ ਨਵੰਬਰ ਨੂੰ ਇਸੇ ਜਗ੍ਹਾ ਤੋਂ ਸ਼ੁਰੂ ਹੋਣਾ ਹੈ। ਉਸ ਦਾ ਰੂਟ ਐਲਾਨ ਦਿੱਤਾ ਗਿਆ ਹੈ, ਉਸ ਦਾ ਸਮਾਂ ਐਲਾਨ ਦਿੱਤਾ ਗਿਆ ਹੈ। ਹਲਕੇ ਦੇ ਵਿਧਾਇਕ ਖੁਦ ਸਵੇਰ ਸ਼ਾਮ ਇੱਥੇ ਬੈਠਦੇ ਆ। ਵੀਹ ਨਵੰਬਰ ਨੂੰ ਭੋਗ ਪੈਣ ਤੱਕ ਚੱਲਦਾ ਰਹੇਗਾ ਪ੍ਰਵਾਹ ਜਿਹੜਾ ਬਾਣੀ ਦਾ ਇੱਥੇ ਚੱਲਦਾ ਰਹੇਗਾ। ਉਸ ਤੋਂ ਬਾਅਦ ਭੋਗ ਪੈਣੇ ਆ ਤੇ ਫਿਰ ਉਸ ਤੋਂ ਬਾਅਦ ਨਗਰ ਕੀਰਤਨ ਹੈ ਇੱਥੋਂ ਰਵਾਨਾ ਹੋਣਾ ਹੈ। ਨਗਰ ਕੀਰਤਨ ਜਿਹੜਾ ਵਾਇਆ ਫਿਰੋਜ਼ਪੁਰ ਹੋ ਕੇ ਅਨੰਦਪੁਰ ਸਾਹਿਬ ਪਹੁੰਚੇਗਾ ਤੇ ਰਾਸਤੇ ਵਿੱਚ ਦੋ ਜਗ੍ਹਾ ਉਹ ਰਾਤਰੀ ਪੜਾਅ ਵੀ ਕਰੇਗਾ। ਇਸ ਵਿੱਚ ਇੱਕ ਲੁਧਿਆਣਾ ਤੇ ਦੂਸਰਾ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਉਹ ਅਨੰਦਪੁਰ ਸਾਹਿਬ ਪਹੁੰਚੇਗਾ।
ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹਵੇਂ ਗੁਰਪੁਰਬ ਨੂੰ ਸਮਰਪਿਤ ਚਾਰ ਨਗਰ ਕੀਰਤਨ ਪੰਜਾਬ ਸਰਕਾਰ ਵੱਲੋਂ ਕੱਢੇ ਜਾ ਰਹੇ ਆ, ਜਿਸ 'ਚੋਂ ਇੱਕ ਨਗਰ ਕੀਰਤਨ Faridkot ਤੋਂ ਸ਼ੁਰੂ ਹੋ ਰਿਹਾ। ਤਾਂ ਸਾਡੀ ਇਹ ਇੱਛਾ ਸੀ ਕਿ ਆਪਾਂ ਉਸ ਸਥਾਨ ਤੋਂ, ਉਸ ਮੁੱਢ ਤੋਂ ਸ਼ੁਰੂ ਕਰੀਏ ਜਿੱਥੇ ਬਾਬਾ ਫਰੀਦ ਜੀ ਨੇ ਮਿੱਟੀ ਦੀ ਟੋਕਰੀ ਸਿੱਟੀ। ਇਸ ਸਥਾਨ ਤੇ ਉਹਨਾਂ ਨੇ ਉਦੋਂ ਟੋਕਰੀ ਸਿੱਟੀ ਔਰ ਐਸੀ ਟੋਕਰੀ ਸਿੱਟੀ ਕਿ ਅੱਜ ਤੱਕ ਇਹ ਜਗ੍ਹਾ ਅਮਰ ਹੋ ਗਈ। ਤਾਂ ਅਸੀਂ ਪ੍ਰਸ਼ਾਸਨ ਨਾਲ, ਪੰਜਾਬ ਸਰਕਾਰ ਨਾਲ ਗੱਲ ਕਰਕੇ ਕਿ ਅਸੀਂ ਜਿਹੜਾ ਨਗਰ ਕੀਰਤਨ ਕਿਲ੍ਹੇ ਤੋਂ ਸ਼ੁਰੂ ਕਰਨਾ ਚਾਹੁੰਦੇ, ਤਾਂ ਉਹਨਾਂ ਨੇ ਸਾਨੂੰ ਇਜਾਜ਼ਤ ਦਿੱਤੀ। ਨਗਰ ਕੀਰਤਨ ਜਿਹੜਾ ਹੈ ਜੀ ਸਵੇਰੇ ਠੀਕ ਅੱਠ ਵਜੇ ਅਸੀਂ ਇੱਥੋਂ ਰਵਾਨਾ ਕਰਾਂਗੇ, ਕਿਉਂਕਿ ਪੈਂਡਾ ਬਹੁਤ ਲੰਮਾ, ਇੱਥੋਂ ਚੱਲ ਕੇ ਫਿਰੋਜ਼ਪੁਰ, ਮੋਗਾ, ਲੁਧਿਆਣਾ ਪਹੁੰਚਣਾ ਉਹਨਾਂ ਨੇ। ਤਾਂ ਸਵੇਰੇ ਅੱਠ ਵਜੇ ਠੀਕ ਨਗਰ ਕੀਰਤਨ ਇੱਥੋਂ ਨਿਕਲੂਗਾ। ਇੱਥੋਂ ਕਿਲ੍ਹਾ ਮੁਬਾਰਕ ਤੋਂ ਹੁੰਦਾ ਹੋਇਆ ਹੁੱਕੀ ਵਾਲਾ ਚੌਂਕ, ਹੁੱਕੀ ਵਾਲਾ ਚੌਂਕ ਤੋਂ ਘੰਟਾ ਘਰ, ਭਾਈ ਕਨ੍ਹਈਆ ਜੀ ਚੌਂਕ, ਸਾਦਕ ਚੌਂਕ ਤੇ ਜਿਹੜਾ ਹੈ ਪਿਪਲੀ ਗੋਲੇ ਵਾਲਾ, ਆਪਣਾ ਰਾਜੋ ਵਾਲਾ ਔਰ ਝਾੜੀ ਵਾਲੇ ਤੇ ਜਾ ਕੇ ਸਾਡਾ ਜਿਹੜਾ ਸਮਾਪਤ ਹੋਣਾ।
ਉਸ ਤੋਂ ਅੱਗੇ ਫਿਰੋਜ਼ਪੁਰ ਦੇ ਜਿਹੜੇ ਹੈਗੇ ਆ ਆਪਣੇ ਉਹਨਾਂ ਦੇ ਉੱਥੋਂ ਦੇ ਐਮਐਲਏ ਸਾਹਿਬ ਜਾਂ ਜਿਹੜੀ ਉਹਨਾਂ ਦੀ ਟੀਮ ਹੋਊਗੀ, ਉਹ ਉੱਥੋਂ ਅੱਗੋਂ ਰਿਸੀਵ ਕਰਨਗੇ ਔਰ ਆਪਦੇ ਹਲਕੇ ਤੱਕ ਉਹ ਨਾਲ ਨਾਲ ਚੱਲਣਗੇ। ਔਰ ਇਹਨਾਂ ਨੇ ਇਹ ਵੀ ਖੁੱਲ੍ਹਾ ਹੈ ਕਿ ਹੋ ਸਕਦਾ ਮਹਾਰਾਜ ਕਿਰਪਾ ਕਰਨ ਤਾਂ ਦਾਸ ਵੀ ਸ਼ਾਇਦ ਉਸ ਸਾਰੇ ਟੂਰ ਦਾ ਹਿੱਸਾ ਬਣੇ। ਸੋ ਹਲੇ ਜਿਹੜੇ ਸਾਥੀ ਕਹਿ ਰਹੇ ਆ ਵੀ ਕੁਛ ਸਾਰਿਆਂ ਦਾ, ਕਿਉਂਕਿ ਸਾਰਿਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਤਾਂ ਜਿਵੇਂ ਵੀ ਹੋਊਗਾ ਵਾਹਿਗੁਰੂ ਕਿਰਪਾ ਕਰਨਗੇ ਉਹ ਜਾਂ ਨਗਰ ਕੀਰਤਨ। ਔਰ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਜੋ ਜੋ ਵੀ ਹੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਸਾਰਿਆਂ ਨੇ ਲੰਗਰ ਲਾਉਣੇ ਹੁੰਦੇ ਆ, ਗੁਰੂ ਮਹਾਰਾਜ ਦੇ ਦਰਸ਼ਨ ਵੀ ਕਰਨੇ ਹੁੰਦੇ ਆ। ਉਹ ਨਗਰ ਦੇ ਕੀਰਤਨ 'ਚ ਬਹੁਤ ਸਾਰੇ ਸੰਤ ਮਹਾਂਪੁਰਖ ਵੀ ਆ ਰਹੇ ਆ ਜਿਹੜੇ ਨਾਲ ਹੋਣਗੇ, ਤਾਂ ਅਸੀਂ ਉਹਨਾਂ ਦੇ ਵੀ ਦਰਸ਼ਨ ਕਰਕੇ ਧੰਨ ਹੋਵਾਂਗੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲਵਾਂਗੇ। ਉਸ ਸਮੇਂ ਦੇ ਜਦੋਂ ਵੀ ਤੁਹਾਡੇ ਨਗਰ ਦੇ ਵਿੱਚ ਦੀ ਨਗਰ ਕੀਰਤਨ ਆਉਂਦਾ ਤਾਂ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਆ, ਜਿੱਥੇ ਤੁਹਾਨੂੰ ਨੇੜੇ ਪੈਂਦਾ ਉੱਥੇ ਆ ਕੇ ਤੁਸੀਂ ਮਹਾਰਾਜ ਦੇ ਨਗਰ ਕੀਰਤਨ ਦਾ ਦੇ ਦਰਸ਼ਨ ਕਰੋ। ਤਿੰਨ ਸੌ ਪੰਜਾਹਵਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਹੈ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੀ ਲਸਾਨੀ ਕੁਰਬਾਨੀ ਹੈ ਮਨੁੱਖਤਾ ਨੂੰ ਬਚਾਉਣ ਵਾਸਤੇ, ਦੁਨੀਆ ਦੇ ਉੱਤੇ ਧਰਮ ਡੁੱਬਦੇ ਹੋਏ ਧਰਮ ਨੂੰ ਬਚਾਉਣ ਵਾਸਤੇ ਜਿਹੜੀ ਕੁਰਬਾਨੀ ਹੈ, ਇਸ ਕੁਰਬਾਨੀ ਨੂੰ ਅਸੀਂ ਨਤਮਸਤਕ ਹੋਈਏ ਔਰ ਉੱਥੋਂ ਆਪਣੇ ਲਈ ਕੁਝ ਨਾ ਕੁਝ ਆਪਾਂ ਲੈਣ ਜਾਣਾ। ਗੁਰੂ ਨੂੰ ਅਸੀਂ ਕੁਝ ਨਹੀਂ ਦੇ ਸਕਦੇ, ਅਸੀਂ ਗੁਰੂ ਤੋਂ ਲੈ ਸਕਦੇ ਹਾਂ ਆਸ਼ੀਰਵਾਦ ਦੇ ਰੂਪ 'ਚੋਂ। ਆਈਏ ਆਪਾਂ ਗੁਰੂ ਤੋਂ ਆਸ਼ੀਰਵਾਦ ਲਈ। ਸਾਰਿਆਂ ਨੂੰ ਇੱਕ ਅਪੀਲ ਕਰਦਾ ਕਿ ਜਿੱਥੇ ਜਿੱਥੇ